ਬੰਦ ਕਰਨਾ ਇਹ ਸੇਫ
ਹੈਲੋ, ਹਾਂਜੀ ਫਰੈਂਡ, ਕੀ ਹਾਲ ਚਾਲ ਹੈ ਤੁਹਾਡਾ? ਆਪਾਂ ਜੀ ਅੱਜ ਆਏ ਹਾਂ ਜੀਰਕਪੁਰ ਦੇ ਪਿੰਡ ਦਿਆਲਪੁਰਾ। ਦਿਆਲਪੁਰੇ ਚ ਆਏ ਹਾਂ, ਕੋਈ ਭੋਗ ਸੀਗਾ, ਭੋਗ ਹੀ ਚੱਲ ਰਹੇ ਨੇ ਜੀ। ਪਿੰਡ ਵੀ ਭੋਗ ਸੀਗਾ ਜਿੱਥੇ ਅੱਜ ਟਾਈਮ ਨਹੀਂ ਲੱਗਿਆ, ਡੈਡੀ ਨੂੰ ਕਿਹਾ, ਠੀਕ ਹੈ, ਇੱਧਰ ਵੀ ਭੋਗ 'ਚ ਆਏ ਹਾਂ। ਦੋਸਤੋ, ਕੀ ਹਾਲ ਚਾਲ ਹੈ ਤੁਹਾਡਾ? ਉਮੀਦ ਕਰਦਾ Sohan Lal ਠੀਕ ਠਾਕ ਹੋਵੋਗੇ। ਅੱਜ ਆਏ ਹਾਂ ਆਪਾਂ ਜੀਰਕਪੁਰ ਦੇ ਪਿੰਡ ਦਿਆਲਪੁਰ। ਦਿਆਲਪੁਰ 'ਚ ਆਏ ਹਾਂ ਆਪਾਂ ਸਾਰੇ। ਸੌਰੀ ਸੌਰੀ ਆਪਾਂ ਠੀਕ ਹੈ, ਇੱਥੇ ਹੈਗਾ ਦੋ ਘੰਟੇ ਦਾ ਪ੍ਰੋਗਰਾਮ ਤੇ ਦੋ ਘੰਟੇ ਦਾ ਪ੍ਰੋਗਰਾਮ ਤੇ ਸਾਨੂੰ ਦਵਾਈ ਦਾ ਫੋਨ ਆ ਗਿਆ ਸੀ। ਚਾਹ ਪਾਣੀ ਪੀ ਕੇ ਆ ਗਏ ਆਪਾਂ ਗੱਡੀ 'ਚ, ਪਰ ਯਾਰ ਗੱਡੀ 'ਚ ਬੈਠਣਾ ਲੱਗ ਰਿਹਾ ਬੜਾ ਔਖਾ ਕਿ ਗਰਮਾਇਸ਼ ਬਹੁਤ ਹੋਈ ਹੋਈ ਆ ਇੱਥੇ, ਅਤੇ ਇੱਥੇ ਕੋਈ ਜਗ੍ਹਾ ਵੀ ਨਹੀਂ ਖੜ੍ਹਾਉਣ ਦੀ, ਗੱਡੀਆਂ ਖੜ੍ਹੀਆਂ ਨੇ, ਪਿੰਡ ਦੇ ਵਿੱਚ ਖੜ੍ਹੇ ਹਾਂ। ਮੈਂ ਸੋਚ ਰਿਹਾ ਇੱਥੋਂ ਬਾਹਰ ਪਿੰਡ ਦੇ ਨਿਕਲ ਕੇ ਨਾ ਇੱਕ ਦੇਖੀ ਸੀਗੀ ਆਉਂਦੇ ਹੋਏ ਜਗ੍ਹਾ, ਸੋਚ ਰਿਹਾ ਉੱਥੇ ਗੱਡੀ ਲੈ ਕੇ ਚੱਲਦਾ ਯਾਰ, ਹੋਰ ਤਾਂ ਉੱਥੇ ਘੰਟਾ ਡੇਢ ਘੰਟਾ ਬੜਾ ਔਖਾ ਹੋ ਜਾਏਗਾ ਬੈਠਣਾ ਗੱਡੀ 'ਚ, ਗਰਮਾਇਸ਼ ਆ। ਬਾਹਰ ਹੀ ਚੱਲਦੇ ਹਾਂ ਜੀ, ਇੱਥੇ ਬੈਠਣਾ ਔਖਾ। ਜੀ ਬਾਬਾ ਬੋਹੜ ਸਿੰਘ ਨੀਚੇ ਲਾ ਲਈ ਆਪਾਂ ਗੱਡੀ ਤੇ ਬਾਈ ਛੱਡ ਗਏ ਆਪਣੇ ਵਾਸਤੇ ਟੇਬਲ, ਕਹਿੰਦੇ ਵੀਰੇ ਪੈ ਜਾ, ਰੈਸਟ ਕਰ, ਬੈਠ, ਜੋ ਮਰਜ਼ੀ ਕਰ। ਤੇ ਆਪਣੇ ਕੋਲ ਵੀ ਟਾਈਮ ਇੱਕ ਘੰਟਾ ਹੈ, ਆਪਾਂ ਵੀ ਇੱਥੇ ਆਰਾਮ ਨਾਲ ਰੈਸਟ ਕਰਦੇ ਹਾਂ ਟੇਬਲ 'ਤੇ। ਪੈਣ ਨੂੰ ਦਿਲ ਕਰ ਰਿਹਾ, ਸੌਂਦੇ ਹਾਂ, ਨੀਂਦ ਵਧੀਆ ਘੈਂਟ ਆਏਗੀ ਯਾਰ। ਇਹ ਟੇਬਲ ਦੇ ਨੀਚੇ ਸੌ ਕੇ ਆਪਾਂ ਘੰਟਾ ਵਧੀਆ ਰੈਸਟ ਕਰੀ ਆ, ਵਧੀਆ ਨੀਂਦ ਆਈ ਹੈ। ਬੱਦਲਵਾਈ ਹੋਈ ਹੋਈ ਹੈ, ਠੰਡਾ ਮੌਸਮ ਹੋਇਆ, ਕਾਫੀ ਏਰੀਆ ਖੁੱਲ੍ਹਾ ਹੈ, ਕ੍ਰਿਕਟ ਗਰਾਊਂਡ ਵਾਸਤੇ, ਖੇਲਣ ਵਾਸਤੇ ਬਹੁਤ ਵਧੀਆ ਏਰੀਆ ਬਣਿਆ ਸਾਰਾ। ਜਿੱਦਾਂ ਮਰਜ਼ੀ ਬੱਚੇ ਖੇਲਣ ਕ੍ਰਿਕਟ ਗੇਮ, ਜੋ ਮਰਜ਼ੀ ਖੇਲ ਸਕਦੇ ਆ ਜੀ। ਸ਼ਿਵ ਮੰਦਿਰ ਹੈ, ਸ਼ਿਵ ਮੰਦਿਰ ਪੁਰਾਣੇ ਟਾਈਮ ਦਾ ਲਿਖਿਆ ਹੋਇਆ, ਜੰਜ ਘਰ।
ਇਹ ਵੀ ਅੱਗੇ ਨਵਾਂ ਕੰਮ ਕਰ ਰੱਖਿਆ, ਪੱਟ ਰੱਖਿਆ। ਇਹ ਬੀਮ ਬੂਮ ਖੜਾ ਕਰਨਾ ਉਹਨਾਂ ਦਾ। ਇੱਕ ਵਾਰ ਕਟਾਈ ਹੋਈ ਸੀ ਇਹ ਕੰਮ ਕਰਦੇ ਵੇ, ਚੰਗੀ ਹੋਈ ਸੀਗੀ ਡੈਡੀ ਨੂੰ। ਅਸੀਂ ਵੀ ਮੱਛੀਆਂ ਹੀ ਫੜ ਰਹੇ ਸੀਗੇ। ਜੈ ਖਵਾਜਾ ਪੀਰ। ਉਹ ਦੇਖੋ ਜੀ, ਪਾਣੀ ਕਿੱਥੇ ਤੱਕ ਗਿਆ ਸੀਗਾ, ਖੱਬਲ ਇਕੱਠਾ ਹੋਇਆ ਉੱਪਰ। ਸ਼ੁਕਰ ਹੈ ਸ਼ਾਂਤ ਹੋ ਗਿਆ ਪ੍ਰਮਾਤਮਾ। ਇਹ ਆ ਰਿਹਾ ਜੀ ਆਪਣਾ ਰਸਤਾ ਅੰਬਾਲੇ ਤੋਂ। ਅੰਬਾਲੇ ਤੋਂ ਇਹ ਹਾਈਵੇ ਨਿਕਲ ਕੇ ਚਲਾ ਜਾਏਗਾ ਸਿੱਧਾ ਚੰਡੀਗੜ੍ਹ ਮੋਹਾਲੀ ਰੋਡ। ਤੇ ਇਹ ਆ ਰਿਹਾ ਬਨੂੜ ਤੋਂ, ਬਨੂੜ ਤੋਂ ਲਾਲੜੂ ਰੋਡ ਹੈ ਇਹ। ਸੂਰਿਆ ਅਸਤ ਬਾਬੇ ਮਸਤ।
ਦੁਨੀਆ ਨਾ ਪੁੱਛੇ ਸਾਡਾ ਹਾਲ, ਨਾ ਬੋਲੇ ਸਾਡੇ ਨਾਲ, ਤੇ ਸਾਡੇ ਪੱਲੇ ਕੀ ਰਹਿ ਗਿਆ?
ਗੋਲੂ ਉਸਤਾਦ ਜੀ ਬੁਲਾਏ ਆਪਣੇ ਘਰਾਂ, ਆਪਣੇ ਪੱਖੇ ਹੋ ਗਏ ਬੰਦ। ਇਹ ਬੰਦਾ ਸਵੇਰ ਦਾ ਲਾਰੇ ਲਾ ਕੇ ਹੁਣ ਪਹੁੰਚਿਆ ਸ਼ਾਮ ਨੂੰ। ਹੈਂ?
ਫਲੈਕਸ।
ਫਲੈਕਸ। ਖੁਸ਼ ਹੋ ਗਿਆ ਨਾ?
ਸਾਰੀ ਕੰਧਾਂ ਤੇ ਲਵਾਈ ਆ।
ਸਾਰੀ ਕੰਧਾਂ?
ਹਾਂ।
ਇਹ ਅਗਲੇ ਤੋਂ ਅਗਲਾ ਢੇੜਨਾ ਗੱਲਾਂ ਇਹ ਨਹੀਂ ਹੈਗਾ। ਚਾਹ ਪਾਣੀ ਤੇ ਪੀ ਜਾ, ਇੱਕ ਮਿੰਟ ਰੁਕ ਜਾ ਬਾਬਾ। ਖੋਲੋ ਬਈ ਗੇਟ, ਖੋਲੋ ਬਈ ਬੱਚੋ। ਹੈਲੋ ਏਕਮ, ਗੁੱਡ ਬॉय, ਸਤਿ ਸ਼੍ਰੀ ਅਕਾਲ। ਇਹ ਤਾਂ ਅੱਛਾ ਬੱਚਾ ਹੈ ਬਈ।